ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਮਹਾਨ ਕਵੀਸ਼ਰ ਅਮਰ ਸ਼ਹੀਦ ਭਾਈ ਨਿਰਮਲ ਸਿੰਘ ਜੀ ਚੋਹਲਾ ਸਾਹਿਬ, ਜਿਨ੍ਹਾਂ ਨੇ ਕੌਮ ਦੀ ਖਾਤਰ ਵਾਰਾਂ ਗਾਈਆਂ, ਸ਼ਹੀਦਾਂ ਦੀ ਖਾਤਰ ਵਾਰਾਂ ਗਾਈਆਂ, ਤੇ ਉਹਨਾਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲਾਉਣ ਵਾਸਤੇ ਅਸੀਂ ਸਮੂਹ ਕਵੀਸ਼ਰ ਸਭਾ, ਸਾਰੇ ਕਵੀਸ਼ਰ ਸਾਹਿਬਾਨ ਬੇਨਤੀ ਕਰਨ ਵਾਸਤੇ ਸਿੰਘ ਸਾਹਿਬ ਹੋਣਾਂ ਨੂੰ, ਉਹਨਾਂ ਨੂੰ ਬੁਲਾਇਆ ਸੀ। ਬੜੀ ਖੁਸ਼ੀ ਦੀ ਗੱਲ ਹੈ ਕਿ ਪਹਿਲੀ ਵਾਰ ਹੋਇਆ ਕਿ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਘਰ ਆਣ ਕੇ ਮੈਮੋਰੰਡਮ ਲੈਣ ਵਾਸਤੇ ਆਏ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਸਿੰਘ ਸਾਹਿਬ ਨੂੰ ਹੱਥ ਜੋੜ ਕੇ, ਸਾਰੀ ਸੰਗਤ ਪਰਿਵਾਰ ਵੱਲੋਂ, ਸਾਰੇ ਕਵੀਸ਼ਰਾਂ ਵੱਲੋਂ, ਇਸ ਕੌਮੀ ਸ਼ਹੀਦ ਦੀ ਤਸਵੀਰ ਜਿਹੜੀ ਆ ਉਹ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਸੁਸ਼ੋਭਿਤ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਦੇ ਬਾਣੀ ਦੇ ਵਿੱਚ ਬਚਨ ਆ, "ਜੋ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।" ਜੋ ਵੀ ਪਿਛਲਾ ਸਾਡਾ ਸੰਘਰਸ਼ ਚੱਲਿਆ ਵਾ, ਉਸ ਸੰਘਰਸ਼ ਦੇ ਵਿੱਚ ਸਿੱਖ ਇੱਜ਼ਤ ਮਾਣ ਅਤੇ ਸਿੱਖ ਹਿੱਤਾਂ ਲਈ ਜਿਹੜੇ ਸਾਡੇ ਸੂਰਮਿਆਂ ਨੇ ਸ਼ਹੀਦੀਆਂ ਪਾਈਆਂ ਵਾ, ਉਹਨਾਂ ਦੇ ਵਿੱਚ ਮੈਂ ਅੱਜ ਪਰਿਵਾਰ ਦੇ ਕੋਲ ਆਇਆ ਵਾਂ, ਕਿਉਂਕਿ ਇਹ ਪਰਿਵਾਰ ਜਿਹੜਾ ਵਾ ਪੰਥ ਦਾ ਪਰਿਵਾਰ ਆ। ਔਰ ਭਾਈ ਨਿਰਮਲ ਸਿੰਘ ਜੀ ਚੋਹਲਾ, ਅਸੀਂ ਬਚਪਨ ਤੋਂ ਹੀ ਇਹਨਾਂ ਦੀਆਂ ਕਵੀਸ਼ਰੀਆਂ ਸੁਣੀਆਂ। ਇੱਕ ਤੇ ਸ਼ਹੀਦ ਨੇ, ਸ਼ਹੀਦ ਦਾ ਵੈਸੇ ਹੀ ਰੁਤਬਾ ਬਹੁਤ ਵੱਡਾ, ਦੂਜਾ ਇਹ ਉਹ ਸ਼ਹੀਦ ਨੇ ਜਿਨ੍ਹਾਂ ਨੇ ਹੱਕਾਂ ਦੇ ਲਈ ਫੇਰ ਕਈ ਸ਼ਹੀਦ ਪੈਦਾ ਕੀਤੇ। ਇਹਨਾਂ ਦੇ ਬੋਲਾਂ ਦੇ ਵਿੱਚ ਇੰਨਾ ਵਚਨ ਹੁੰਦਾ ਸੀ। ਤੋ ਸਾਨੂੰ ਮਾਤਾ ਜੀ ਮਿਲੇ ਨੇ, ਇੱਥੇ ਪਰਿਵਾਰ ਮਿਲਿਆ। ਪਰਿਵਾਰ ਨੇ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਪਣਾ ਇਹ ਮੰਗ ਪੱਤਰ ਦਿੱਤਾ ਹੈ ਔਰ ਸਿੰਘ ਸਾਹਿਬ ਦੀ ਜਿਹੜੀ ਤਸਵੀਰ ਆ ਕੇਂਦਰੀ ਅਜਾਇਬ ਘਰ ਵਿੱਚ ਲਾਉਣ ਦੀ ਇਹਨਾਂ ਨੇ ਗੱਲ ਕੀਤੀ ਆ, ਤੋ ਇਹੋ ਜਿਹੇ ਸ਼ਹੀਦਾਂ ਦੀਆਂ ਜ਼ਰੂਰ ਤਸਵੀਰਾਂ ਲੱਗਣੀਆਂ ਚਾਹੀਦੀਆਂ। ਅਸੀਂ ਜਲਦੀ SGPC ਦੇ ਨਾਲ ਇਹ ਬਚਨ ਕਰਾਂਗੇ ਕਿ ਇਹਨਾਂ ਦੀ ਜਿਹੜੀ ਤਸਵੀਰ ਆ, ਇਹ ਕੇਂਦਰੀ ਜੋ ਸਾਡਾ ਸਿੱਖ ਅਜਾਇਬ ਘਰ ਵਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ, ਉੱਥੇ ਇਹਨਾਂ ਦੀ ਤਸਵੀਰ ਲੱਗੇ, ਕਿਉਂਕਿ ਆਪਾਂ ਸਭ ਜਾਣਦੇ ਹਾਂ ਇਹ ਮਾਝੇ ਦੀ ਧਰਤੀ ਆ ਤੇ ਮਾਝੇ ਦਾ ਕਣ ਕਣ ਸ਼ਹੀਦਾਂ ਦੇ ਖੂਨ ਦੇ ਨਾਲ, ਸੱਚੇ ਪਾਤਸ਼ਾਹ ਦੀ ਰਹਿਮਤ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਸਰਾਸਾਰ ਭਰਿਆ ਹੋਇਆ ਵਾ। ਤੋ ਪਰਿਵਾਰ ਨੂੰ ਮਿਲ ਕੇ ਖੁਸ਼ੀ ਵੀ ਹੋਈ, ਇੱਥੇ ਆਣ ਕੇ ਇੱਕ ਰੰਗ ਵੀ ਚੜ੍ਹਿਆ ਕਿ ਉਹ ਕਿਹੜੀਆਂ ਰੂਹਾਂ ਸੀ ਜਿਨ੍ਹਾਂ ਨੇ ਹੱਸ ਹੱਸ ਕੇ ਕੌਮੀ ਹਿੱਤਾਂ ਦੇ ਲਈ ਆਪਣੀਆਂ ਜਾਨਾਂ ਹੀ ਦੇ ਦਿੱਤੀਆਂ। ਪਾਤਸ਼ਾਹ ਇਹਨਾਂ ਪਰਿਵਾਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ, ਇਹਨਾਂ ਪਰਿਵਾਰਾਂ ਨੂੰ ਇਸੇ ਤਰ੍ਹਾਂ ਗੁਰਸਿੱਖੀ ਨਾਲ ਜੋੜ ਕੇ ਰੱਖਣ ਤੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਵਾ, ਉਹ ਸ਼ਹੀਦਾਂ ਤੋਂ ਸੇਧ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ
ਸੋ ਨਿਹਾਲ, ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।